ਹਾਂਜੀ।
ਜਿਮਨੀ ਚੋਣਾਂ ਦਾ ਰਿਜ਼ਲਟ ਆ ਗਿਆ, ਵਿੱਚ 2 ਦਿਨ ਆਪਾਂ ਛੁੱਟੀ ਸੀ, ਲੰਘ ਗਏ, ਗੱਲ ਹੋ ਨਹੀਂ ਸਕੀ।
ਜੀ ਜੀ
ਜ਼ੋਰ ਬਹੁਤ ਲੱਗਿਆ ਸੀ, ਸਾਰੇ ਲੀਡਰਾਂ ਦਾ ਲੱਗਿਆ ਸੀ, ਪਰ ਝਾੜੂ ਵਾਲੇ ਫਿਰ ਝਾੜੂ ਫੇਰ ਗਿਆ।
ਜੀ ਜੀ ਆ ਸੰਘੇੜਾ ਸਾਹਿਬ ਨੇ ਸਪਸ਼ਟ ਕੀਤਾ, ਮੈਂ ਇਹਨਾਂ ਦਾ ਜਵਾਬ ਵੀ ਇਹਦੇ ਵਿੱਚ ਹੀ ਲਾ ਦਿੰਨਾ।
ਜੀ।
ਤੁਹਾਡਾ ਜਿਹੜਾ ਜਲੰਧਰ ਜ਼ਿਮਨੀ ਚੋਣ ਵਾਲਾ ਸਵਾਲ ਆ, ਗੱਲ ਇਹ ਆ ਕਿ ਇਹ ਜੋ ਹੈਗਾ ਆ, ਖਾਸ ਤੌਰ ਤੇ ਆਪਾਂ ਦੇਖੀਏ ਪਾਠਕ ਸਾਹਿਬ ਦਾ ਕੰਮ ਕਰਨ ਦਾ ਰੰਗ ਢੰਗ, ਇਹ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਆ ਕਿ ਬਈ ਜੋ ਮਤਲਬ ਹੈਗੇ ਆ ਨਾ ਪਾਠਕ ਸਾਹਿਬ, ਇਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਸੀਗਾ।
ਜੀ ਜੀ ਜੀ। ਜੀ।
ਮਾਨ ਸਾਹਿਬ ਨੇ ਸਾਰਾ ਕੁਝ ਆਪ ਸੰਭਾਲਿਆ।
ਜੀ।
ਤਾਂ ਕਿਉਂਕਿ ਉਹ ਇਹੀ ਸੀਗਾ ਕਿ ਅਭੀ ਨਹੀਂ ਤਾਂ ਕਭੀ ਨਹੀਂ, ਬਈ ਜਿੱਤੋ, ਵਿਖਾਓ, ਸਾਬਤ ਕਰੋ, ਨਹੀਂ ਤਾਂ ਘਰ ਨੂੰ ਜਾਓ।
ਬਿਲਕੁਲ। ਹਾਂ, ਬਿਲਕੁਲ।
ਤਾਂ ਉਹਨਾਂ ਨੇ ਵੀ ਕਿਹਾ ਹੋਵੇਗਾ ਕਿ ਜੇ ਮੈਂ ਬਈ ਜਿੱਤਣਾ ਤਾਂ ਫਿਰ ਮੈਨੂੰ ਆਪਦੇ ਢੰਗ ਨਾਲ ਬੈਟਿੰਗ ਕਰਨ ਦਿਓ।
ਹੂੰ।
ਤਾਂ ਚੱਢਾ ਸਾਹਿਬ, ਪਾਠਕ ਸਾਹਿਬ, ਚੱਢਾ ਸਾਹਿਬ ਤੇ ਮੈਨੂੰ ਲੱਗਦਾ ਕਿ ਪਰਨੀਤੀ ਦੇ ਨਾਲ ਵਿੰਬਲਡਨ ਫਾਈਨਲ ਦੇਖਣ ਗਏ ਸੀਗੇ।
ਹੂੰ।
ਤਾਂ ਇਹ ਸਾਰੇ ਪਾਸੇ ਹੋ ਗਏ, ਮੁੱਖ ਮੰਤਰੀ ਨੇ ਆਪਣੇ ਪੱਧਰ ਤੇ ਲੜਾਈ ਲੜੀ ਆ।
ਜੀ।
ਪਾਠਕ ਸਾਹਿਬ ਹੁਣ ਇਹ ਨਹੀਂ ਹੈ ਕਿ ਉਹ ਪੰਜਾਬ ਚੋਂ ਪਾਸੇ ਹੋ ਗਏ ਸਨ, ਹਜ਼ੂਰ ਗਾਂ ਜਿਮਨੀ ਚੋਣਾਂ ਫੇਰ ਆ ਗਈਆਂ।
ਜੀ। ਜੀ ਜੀ ਜੀ।
ਤਾਂ ਪਾਠਕ ਸਾਹਿਬ ਨੇ ਤਾਂ ਆਪਦਾ ਨੈਟਵਰਕ ਜਿਹੜਾ ਬਈ ਉਹ, ਕਿਉਂਕਿ ਇਸ ਵੇਲੇ ਕਰਤਾ ਧਰਤਾ ਦਿੱਲੀ ਤੋਂ ਜੇ ਆਪਾਂ ਕਹੀਏ, ਜਿਵੇਂ ਪੁਰਾਣੇ ਸਮੇਂ 'ਚ ਨਹੀਂ ਸੀਗਾ ਕਿ ਉਹ ਜਿਹੜੇ ਬਾਦਸ਼ਾਹ ਸੀ ਉਹ ਆਪਦਾ ਵਜ਼ੀਰ ਕਿਸੇ ਸੂਬੇ 'ਚ ਭੇਜ ਦਿੰਦੇ ਹੁੰਦੇ ਸੀ ਜਾਂ ਸੂਬੇਦਾਰ ਬਣਾ ਕੇ ਭੇਜ ਦੇਣਾ, ਮਨਸਬਦਾਰ ਹੁੰਦੇ ਸਨ ਗਾਂਹ ਇਸ ਤਰ੍ਹਾਂ।
ਜੀ। ਹੂੰ। ਬਿਲਕੁਲ। ਜੀ ਜੀ।
ਤਾਂ ਕੇਜਰੀਵਾਲ ਦੀ ਜੋ ਪਤਨੀ ਹੈ ਬੀਬੀ ਸੁਨੀਤਾ ਕੇਜਰੀਵਾਲ ਜਾਂ ਕੇਜਰੀਵਾਲ ਸਾਹਿਬ ਖੁਦ, ਇਹ ਪਾਠਕ ਸਾਹਿਬ ਇਕੱਲੇ ਐਮਪੀ ਨਹੀਂ, ਇਹ ਉਹਨਾਂ ਦੇ ਵਜ਼ੀਰ ਵੀ ਹੈ, ਪਿਆਦੇ ਵੀ ਹੈ ਕਿ ਜਾ ਤੂੰ ਪੰਜਾਬ ਸਾਂਭਣਾ ਜਾ ਕੇ, ਹਿਸਾਬ ਕਿਤਾਬ ਲੈ ਕੇ ਆ, ਗੱਲਬਾਤ, ਜਿਵੇਂ ਪੁਰਾਣੇ ਜ਼ਮਾਨਿਆਂ 'ਚ ਬਾਦਸ਼ਾਹ ਹੁੰਦੇ ਸੀਗੇ, ਇਹ ਉਸ ਤਰ੍ਹਾਂ ਹੀ ਚੱਲਦਾ ਕੰਮ ਇਹਨਾਂ ਦਾ।
ਜੀ। ਜੀ ਜੀ। ਹੂੰ। ਬਿਲਕੁਲ ਬਿਲਕੁਲ। ਜੀ।
ਤਾਂ ਕਿਉਂਕਿ ਇੱਕ ਇਲੈਕਸ਼ਨ ਵਾਸਤੇ ਲੱਗਦਾ ਹੈ ਕਿ ਉਹ ਪਾਸੇ ਹੋਏ ਸਨ, ਸਦਾ ਲਈ ਥੋੜ੍ਹੀ ਉਹ ਪੰਜਾਬ ਛੱਡ ਗਏ ਸੀ।
ਜੀ।
ਹਜੇ ਉਹਨਾਂ ਦੇ 2.5 ਸਾਲ ਪਏ ਆ ਉਹਨਾਂ ਦੀ ਸਲਤਨਤ ਦੇ।
ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਉਹ ਹੁਣ ਆ ਕੇ ਦੁਬਾਰਾ ਫੇਰ ਕੰਮ ਸ਼ੁਰੂ ਕਰ ਰਹੇ ਨੇ, ਕਿਉਂਕਿ 4 ਜਿਮਨੀ ਚੋਣਾਂ ਨੇ, ਚਾਰਾਂ 'ਚ ਮੈਂ ਅੱਗੇ ਵੀ ਤੁਹਾਨੂੰ ਕਹਿ ਰਿਹਾ 3-1 ਦਾ ਸਕੋਰ ਰਹਿ ਗਿਆ, ਠੀਕ ਹੈ, 2-2 ਦਾ ਵੀ ਹੋ ਗਿਆ ਤਦ ਵੀ ਕੋਈ ਇਹਨਾਂ ਵਾਸਤੇ ਵੱਡੀ ਕਹਿ ਲਓ ਕਿ ਰਾਹਤ ਨਹੀਂ ਹੋਏਗੀ।
ਜੀ। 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 ਜੀ।
ਤਾਂ ਉਹ 50-50 ਵਾਲਾ ਮਾਮਲਾ ਹਮੇਸ਼ਾ ਆਪੋਜੀਸ਼ਨ ਦੇ ਹੱਕ 'ਚ ਜਾਂਦਾ ਹੁੰਦਾ ਹੈ।
ਹੂੰ ਹੂੰ ਹੂੰ। ਜੀ ਜੀ।
ਸੋ ਇਸ ਵਾਸਤੇ ਇਹ ਚਾਹਣਗੇ ਕਿ 3-1, ਐਟਲੀਸਟ 3-1 ਦਾ ਅੰਕੜਾ, ਜਾਂ ਤਾਂ 4-0 ਮਾਰੀਏ, 3-1 ਤਾਂ ਮਾਰੀਏ ਮਾਰੀਏ।
ਜੀ।
ਉਹਦਾ ਕਾਰਨ ਆ ਕਿ ਇਹ ਦਰਸਾਉਣ ਦਾ ਯਤਨ ਕੀਤਾ ਜਾਵੇ ਕਿ ਦਰਅਸਲ ਜਿਹੜਾ 13-0 ਵਾਲਾ ਅੰਕੜਾ ਸਾਡਾ ਪਿੱਟਿਆ, ਉਹਦੇ ਵਿੱਚ ਕਿਤੇ ਨਾ ਕਿਤੇ ਬਈ ਜਿਹੜਾ ਸੈਂਟਰਲਾਈਜ਼ਡ ਹੋ ਗਿਆ ਇਲੈਕਸ਼ਨ, ਮੋਦੀ ਵਰਸਸ ਰਾਹੁਲ ਜਾਂ Congress ਵਰਸਸ ਭਾਜਪਾ, ਕਿ ਅਸੀਂ ਉਹਦੇ 'ਚ ਰਗੜੇ ਗਏ, ਅਦਰਵਾਈਜ਼ ਲੋਕਾਂ ਦਾ ਭਰੋਸਾ ਸਾਡੇ ਤੇ ਹੀ ਆ।
ਜੀ। ਜੀ। ਜੀ।
ਤੇ ਜਿਹੜੀ ਹੁਣ ਗੱਲ ਤੁਸੀਂ ਉਹ ਜਿਮਨੀ ਚੋਣਾਂ ਦੀ ਜਿੱਤ ਦੀ ਕਰ ਰਹੇ ਹੋ, ਮੈਂ ਅੱਗੇ ਵੀ ਸ਼ਨੀਵਾਰ 10 ਕੁ ਮਿੰਟ ਕਿਤੋਂ ਲਾਈਵ ਹੋਇਆ ਸੀ, 20 ਕੁ ਮਿੰਟ, ਉਸ ਦਿਨ ਮੈਂ ਕਾਰਨ ਦੱਸੇ ਸੀ ਜਿਹੜੇ ਮੈਨੂੰ ਨਜ਼ਰ ਆਏ ਜਾਂ ਗਰਾਊਂਡ ਤੋਂ ਜਿਹੜੇ ਮੁੰਡਿਆਂ ਨੇ ਕਵਰ ਕੀਤਾ, ਜਿੰਨਾ ਕੁ ਉਹਨਾਂ ਤੋਂ ਹਾਸਲ ਕੀਤਾ ਇਨਪੁਟ, ਉਹਦੇ ਆਧਾਰ ਤੇ ਮੇਰਾ ਤੇ ਇਹੀ ਸੀਗਾ ਕਿ ਬਈ ਕਾਂਗਰਸੀਆਂ ਨੇ ਥਾਲੀ 'ਚ ਪਰੋਸ ਕੇ ਦਿੱਤਾ।
ਜੀ। ਜੀ ਜੀ। ਜੀ।
ਬਾਕੀ ਠੀਕ ਆ, ਪੈਸਾ ਧੇਲਾ ਉੱਥੇ ਚੱਲਿਆ, ਜ਼ੋਰ ਜ਼ਬਰ ਜਿੰਨਾ ਵੀ ਰੂਲਿੰਗ ਧਿਰ ਕਰਦੀ ਹੁੰਦੀ ਆ, ਪਰ ਇਹ ਨਹੀਂ ਹੁੰਦਾ ਕਿ ਸਾਰੀ ਦੀ ਸਾਰੀ ਜਿਹੜੀ ਇੰਨੀ ਵੋਟ ਪਈ ਆ ਉਹ ਵਿਕਾਊ ਆ।
ਜੀ। ਜੀ।
ਅਸੀਂ ਉਹ ਵੋਟਾਂ ਦੀ ਤੋਹੀਨ ਵੀ ਨਾ ਕਰੀਏ।
ਹੂੰ। ਜੀ ਜੀ ਜੀ।
ਠੀਕ ਆ, ਪ੍ਰਭਾਵਿਤ ਹੋਇਆ ਵੋਟਰ, ਕੀਤਾ ਗਿਆ ਇਹਨਾਂ ਵੱਲੋਂ, ਬਟ ਸਾਰੀ ਦੀ ਸਾਰੀ ਵੋਟ ਥੋੜੀ ਐ ਤੁਸੀਂ ਖਰੀਦ ਕੇ ਐ ਤਾਂ ਫਿਰ ਕੋਈ ਵੀ ਧੰਨਾ ਸੇਠ ਜਿਹੜਾ ਜਿੱਤ ਜਾਊਗਾ।
ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸਾਰੀ ਦੀ ਸਾਰੀ ਨਹੀਂ ਇਸ ਤਰ੍ਹਾਂ ਦੀ ਕੋਈ ਵੋਟ ਹੁੰਦੀ। ਪਰ ਉਹਦੇ 'ਚ ਮੇਰਾ ਮੰਨਣਾ ਇਹ ਹੈ ਕਿ Congress ਨੇ ਥਾਲੀ 'ਚ ਪਰੋਸ ਕੇ ਦਿੱਤਾ ਸਾਰਾ ਕੁਝ। ਕਿਉਂ?
ਜੀ।
ਕਿਉਂਕਿ ਉਹਨਾਂ ਦਾ ਕੈਂਡੀਡੇਟ ਉਸ ਪੱਧਰ ਦਾ ਨਹੀਂ ਸੀ ਕਿ ਜਿਹੜਾ ਮਾਨ ਵਰਸਜ ਉਦਾਂ ਦਾ ਚਿਹਰਾ ਬਣ ਸਕੇ।
ਹੂੰ। ਜੀ ਜੀ ਜੀ।
ਫਿਰ ਲੋਕਲ ਲੀਡਰਸ਼ਿਪ ਨੂੰ ਇਹਨਾਂ ਨੇ ਨਜ਼ਰਅੰਦਾਜ਼ ਕੀਤਾ, ਚੰਨੀ ਸਾਹਿਬ ਨੂੰ ਹੀ ਇਹਨਾਂ ਨੇ ਉੱਥੇ ਸਾਰੀ ਵਾਗਡੋਰ ਸੰਭਾਲੀ ਸੀ।
ਬਿਲਕੁਲ।
ਚੰਨੀ ਸਾਹਿਬ ਦੀ ਫੈਮਿਲੀ ਵੀ ਉੱਥੇ ਫੈਸਲੇ ਲੈ ਰਹੀ ਹੈ ਅੱਜ ਕੱਲ੍ਹ। ਤਾਂ ਕਹਿਣ ਦਾ ਮਤਲਬ ਹੈ ਕਿ ਇਹੀ ਕਹਾਣੀ ਭਾਜਪਾ ਵਾਲਿਆਂ ਨਾਲ ਸੀ।
ਜੀ।
ਦਲ ਬਦਲੀ ਨੇ ਇਹਨਾਂ ਦੇ ਆਪਣੇ ਬੰਦਿਆਂ ਦੇ ਮਨ ਖੱਟੇ ਕੀਤੇ ਹੋਏ ਸੀਗੇ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਇਹ ਚੀਜ਼ਾਂ ਹੋਈਆਂ ਇਹਨਾਂ ਪਾਰਟੀਆਂ ਦੇ ਨਾਲ। ਪਰ ਮੈਂ ਫਿਰ ਵੀ ਕਹੂੰਗਾ ਕਿ ਠੀਕ ਆ, ਅਮਲਾ ਫੈਲਾ ਜਿਵੇਂ ਉੱਥੇ ਸਭ ਕੁਝ ਚੱਲਿਆ, ਸਭ ਕੁਝ ਚਲਾਇਆ, ਉਹ ਆਪਣੀ ਜਗ੍ਹਾ ਵਾ, ਪਰ ਫਿਰ ਵੀ ਮੁੱਖ ਮੰਤਰੀ ਨੇ ਬਾਈ ਜਿਹੜੀ ਜਾ ਕੇ ਉੱਥੇ ਮਿਹਨਤ ਕੀਤੀ ਆ, ਜਿਹੜੀ ਜਿੱਤ ਦਰਜ ਕੀਤੀ ਆ, ਭਗਤ ਜੀ ਜਿਸ ਤਰ੍ਹਾਂ ਕਹਿ ਲਓ ਕਿ ਆਪਦਾ ਰਸੂਖ ਵਰਤ ਕੇ ਆਏ ਆ, ਉਹ ਕਿਤੇ ਨਾ ਕਿਤੇ ਕਹਿ ਲਓ ਉਹਨਾਂ ਦੀ ਜਿੱਤ ਤਾਂ ਹੈ ਹੀ ਆ, ਹੈਗੀ ਆ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ। ਹੂੰ ਹੂੰ ਹੂੰ। ਜੀ। ਬਿਲਕੁਲ।
ਤੇ ਗਾਂਹ ਚਾਰ ਜਿਮਨੀ ਚੋਣਾਂ ਤੇ ਇਹਨਾਂ ਚੀਜ਼ਾਂ ਦਾ ਅਸਰ ਤੇ ਪਏਗਾ ਨਾ।
ਬਿਲਕੁਲ ਪਊਗਾ ਜੀ, ਜ਼ੋਰ ਵੀ ਬਹੁਤ ਲਾਇਆ ਉਹਨਾਂ ਨੇ ਤੇ ਉਹ ਮਿਹਨਤ ਦਾ ਫਲ ਵੀ ਮਿਲਿਆ ਉਹਨਾਂ ਨੂੰ।
ਜੀ ਜੀ ਜੀ
ਇੱਕ ਯੋਧੇ ਪੰਜਾਬ ਦੇ, ਉਹਨਾਂ ਦਾ ਪਹਿਲਾਂ ਵੀ ਇੱਕ ਮੈਸੇਜ ਸੀਗਾ ਜੀ, ਬਾਬਾ ਰਤਨ ਸਿੰਘ ਰੱਕੜ ਬਾਰੇ ਕਹਿੰਦੇ ਦੱਸ ਦਿਓ ਥੋੜ੍ਹਾ ਜਿਹਾ, ਫਰੀਡਮ ਫਾਈਟਰ ਸੀ ਉਹ, ਤੇ ਕੋਈ ਹੈ ਤੁਹਾਨੂੰ ਇਹਦੇ ਬਾਰੇ ਕੋਈ ਮੌਕੇ 'ਤੇ ਨੌਲੇਜ ਹੈ ਤਾਂ ਦੱਸ ਦਿਓ, ਕਈ ਵਾਰੀ ਨਹੀਂ ਆਪਾਂ ਨੂੰ ਪਤਾ ਹੁੰਦਾ ਜੀ।
ਜੀ। ਅੱਛਾ ਜੀ, ਨਹੀਂ ਮੈਨੂੰ ਪਤਾ ਨਹੀਂ, ਨਹੀਂ ਮੈਨੂੰ ਪਤਾ ਨਹੀਂ, ਮੈਂ ਐਵੇਂ ਕਵਾਂ ਫਿਰ, ਕੋਈ ਗੱਲ ਨਹੀਂ, ਲੱਭ ਲਵਾਂਗੇ, ਕੋਈ ਚੱਕਰ ਨਹੀਂ ਹੈ ਜੀ, ਲੱਭ ਲਵਾਂਗੇ।
ਹਾਂ। ਜੀ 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 ਜੀ।